ਆਇਆ ਉਹ ਇੱਕ ਪੜਿਆ ਲਿਖਿਆ ਵੀ ਨਹੀਂ ਇੱਕ ਅਨਪੜਾ ਹੈ ਕਿ ਕਿਤੇ ਥੋੜਾ ਬੋਤਾ ਕਿਸੇ ਲੀਗਲ ਸਲਾਹ ਲੈ ਕੇ ਹੀ ਬੋਲਣ ਦੇ ਬਾਕੀ ਜੇ ਮੈਨੂੰ ਮੈਂ ਦੇਖਾਂਗਾ ਕਿ ਕਾਨੂੰਨੀ ਕੀ ਕਾਰਵਾਈ ਕਰਨੀ ਹੈ ਜੋ ਮੇਰੇ ਕੋਈ ਲੀਗਲ ਮੇਰੇ ਲਾਇਰ ਜੋ ਵੀ ਮੈਨੂੰ ਕਹਿਣਗੇ ਮੈਂ ਕੋਸ਼ਿਸ਼ ਕਰਾਂਗਾ ਕਿ ਅਗਰ ਮੇਰੀ ਕੋਈ ਸ਼ਬੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇ ਮੇਰੀ ਬਿਨਾਂ ਇਜਾਜ਼ਤ ਦੇ ਇਸ ਡੈਮੋਕ੍ਰੇਸੀ ਦੇ ਵਿੱਚ ਮੈਨੂੰ ਵੀ ਹੱਕ ਹੈ ਬਹੁਤ ਕੁਝ ਕਰਨ ਦਾ ਚੰਨੀ ਸਾਹਿਬ ਤੁਸੀਂ ਬੋਲ ਰਹੇ ਹੋ ਨਾ ਕਿ ਤੁਹਾਨੂੰ ਬਾਅਦ ਚ ਭੁਗਤਨੀਆਂ ਪੈਣੀਆਂ ਹਨ ਉਨਾਂ ਕ ਬੋਲੋ ਜਿੰਨਾ ਦੁਨੀਆਂ ਨੂੰ ਜਾਇਜ਼ ਲੱਗੇ ਤੇ ਮੈਨੂੰ ਵੀ ਥੋੜਾ ਜਿਆ ਕਿਉਂਕਿ ਰਾਜਨੀਤੀ ਮੰਚ ਤੇ ਤੁਸੀਂ ਮੇਰੇ ਲਈ ਜੋ ਮਰਜ਼ੀ ਬੋਲੋ ਉਹ ਬਿਲਕੁਲ ਜੱਜਦਾ ਹੈ ਪਰ ਕੋਈ ਰਾਜਨੀਤੀ ਉੱਤੇ ਅਸੀਂ ਇਦਾਂ ਦੀ ਗੱਲਾਂ ਬੋਲੀਏ ਕਿ ਜਿਹਦਾ ਤੋਕੀ ਨਾ ਕੋਈ ਹੋਵੇ ਕਿ ਸ਼ੀਤਲੰਗ ਰਾਜ ਜਮਨਤ ਲੈ ਚਲਾ ਗਿਆ ਚੰਨੀ ਜੀ ਪਹਿਲੇ ਨਾ ਜਿਹੜੇ ਤੁਹਾਡੇ ਨਾਲ ਜਿਹੜੇ ਬੰਦੇ ਬੈਠੇ ਆ ਜਿਹੜੇ ਬੁੜੇ ਖੁਸ਼ ਹੋ ਰਹੇ ਆ ਕਿ ਤੁਹਾਨੂੰ ਝੂਠੀਆਂ ਖਬਰਾਂ ਲੈ ਕੇ ਤੁਹਾਡੇ ਪੱਲੇ ਪਾ ਰਹੇ ਆ ਇਹ ਮੇਰੀ ਬਲੈਂਕਰਡ ਬੇਲ ਜਿਹੜੀ ਆ ਇਹ ਡੇਢ ਮਹੀਨਾ ਪਹਿਲੇ ਭਲਾਈ ਹੋਈ ਹੈ ਜਦ ਮੈਂ ਆਮ ਆਦੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਇਆ ਸੀ ਮੈਂ ਕੁਝ ਰਾਈਟ ਹੈ ਮੈਂ ਲੈ ਸਕਦਾ ਜਿਹੜੇ ਇਸ ਹਿੰਦੁਸਤਾਨ ਦੇ ਕਾਨੂੰਨ ਦੇ ਮੈਨੂੰ ਵੀ ਰਾਈਟ ਹੋ ਲੈਣ ਦੇ ਲਈ ਕਿ ਅਗਰ ਮੈਂ ਡੈਮੋਕ੍ਰੇਸੀ ਦੇ ਵਿੱਚ ਐਮ ਐਲ ਏ ਚੁਣਿਆ ਗਿਆ ਮੈਂ ਲੋਕਾਂ ਦਾ ਸੇਵਾਦਾਰ ਚੁਣਿਆ ਗਿਆ ਸੇਵਾਦਾਰ ਹੁੰਦੇ ਨਾਤੇ ਮੇਰੀਆਂ ਵੀ ਕੁਝ ਜਿਹੜੀਆਂ ਗਵਰਨਮੈਂਟ ਦੇ ਗਾਈਡੈਂਸ ਦੇ ਨਾਲ ਮੇਰੀਆਂ ਵੀ ਕੁਝ ਫੈਸਿਲਿਟੀਆਂ ਹੈ ਕਿ ਮੈਂ ਜਨਤਾ ਦੇ ਵਿੱਚ ਜਾਣਾ ਹੈ ਜਨਤਾ ਨੇ ਅਗਰ ਮੈਨੂੰ ਸੇਵਾ ਦਾ ਚੁਣਿਆ ਜਨਤਾ ਦੇ ਹੱਕਾਂ ਦੀ ਲੜਾਈ ਲੜਨ ਦੇ ਲਈ ਮੈਂ ਵੀ ਜਨਤਾ ਦੇ ਵਿੱਚ ਜਾਣਾ ਹੈ ਪਰ ਜਿਸ ਟਾਈਮ ਮੈਂ ਆਪਣੇ ਲੋਕਾਂ ਦੀ ਆਵਾਜ਼ ਉਠਾਉਂਦਾ ਸੀ ਮੈਨੂੰ ਕਈ ਵਾਰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਪਰਿਵਾਰ ਨੂੰ ਕੀਤੀ ਗਈ ਨਿਲੰਦਰ ਦੇ ਲੋਕ ਤੇ ਕਾਫੀ ਕੁਝ ਜਾਣਦੇ ਆ ਮੈਂ ਤੁਹਾਨੂੰ ਦੱਸਣ ਦੇ ਲਈ ਆਇਆ ਕਿ ਜੋ ਤੁਸੀਂ ਉੱਥੇ ਆ ਕੇ ਬਿਆਨਬਾਜ਼ੀ ਕਰਕੇ ਆਏ ਹੋ ਉਹਨਾਂ ਦੇ ਖਿਲਾਫ ਮੈਂ ਕੁਝ ਪਾਕਿਸਤਾਨ ਤੋਂ ਮੇਰੇ ਪਰਿਵਾਰ ਨੂੰ ਥ੍ਰੈਟ ਕਾਲ ਸੀ ਅਮਰੀਕਾ ਤੋਂ ਕੈਨੇਡਾ ਤੋਂ ਯੂਰਪ ਤੋਂ ਮੈਨੂੰ ਲਗਾਤਾਰ 2 ਮਹੀਨੇ ਕਾਲ ਆਈ ਸੀ ਤੇ ਜਿਹਦੀਆਂ 3 ਐਫ ਆਈ ਆਰ ਜਲੰਧਰ ਪੁਲਿਸ ਸਟੇਸ਼ਨ ਦੇ ਵਿੱਚ ਅਜਿਸਟਰਡ ਹੈ ਉਹਨਾਂ ਤੋਂ ਬਾਅਦ ਮੇਰੀ ਜਿਹੜੀ ਸਕਿਉਰਟੀ ਹੈ ਪੰਜਾਬ ਸਰਕਾਰ ਨੇ ਇੰਨਾ ਥ੍ਰੈਟ ਕਾਲ ਦੇਖਦੇ ਹੋਏ ਉਹ ਸਕਿਉਰਟੀ ਦਾ ਵਾਅਦਾ ਕੀਤਾ ਸੀ ਪਰ ਮੈਂ ਕੋਈ ਡੈਮੋਕ੍ਰੇਸੀ ਜਾਂ ਐਮ ਐਲ ਏ ਉੱਤਰ ਨਹੀਂ ਗਿਆ ਅਜੇ ਵੀ ਮੈਂ ਐਮਐਲਏ ਹਾਂ ਪਰ ਜਿਸ ਦਿਨ ਮੈਂ ਭਾਤੀਆਂਤਾ ਪਾਰਟੀ ਜੁਆਇਨ ਕੀਤੀ ਸੀ ਉਸ ਦਿਨ ਮੇਰੇ ਪਰਿਵਾਰ ਨੂੰ ਮੈਨੂੰ ਮਾਰਨ ਦੇ ਲਈ ਬਹੁਤ ਸ਼ਾਇਸਤਾਂ ਰਚੀਆਂ ਗਈਆਂ ਤੁਸੀਂ ਦੇਖਿਆ ਕਿ ਇੱਕ ਪਰਚਾ ਵੀ ਕੁਝ ਲੋਕਾਂ ਤੇ ਹੋਇਆ ਤੇ ਉਸ ਦੀ ਮੈਂ ਜਿਹੜੀ ਕਮਲੇਟ ਹੈ ਉਹ ਮੈਂ ਐਸਸੀ ਕਮਿਸ਼ਨ ਭਾਰਤ ਸਰਕਾਰ ਨੂੰ ਵੀ ਕੀਤੀ ਹੈ ਕਿ ਜਿਹੜੇ ਲੋਕ ਮੇਰੇ ਘਰ ਨੂੰ ਜਲਾਉਣ ਦੇ ਲਈ ਆਏ ਸੀ ਮੇਰੇ ਘਰ ਦੇ ਲਈ ਮੇਰੀ ਪਰਿਵਾਰ ਦੇ ਸਦਸਿਆਂ ਦੇ ਨੂੰ ਖਤਰਾ ਸੀ ਉਹਨਾਂ ਕੋਲ ਉਹਨਾਂ ਕੋਲ ਜਰੀਲੀਆਂ ਚੀਜ਼ਾਂ ਸੀ ਅਗਲਾ ਹਾਂਦਾ ਸਮਾਨ ਸੀ ਇਸ ਕਰਕੇ ਸਾਰਾ ਕੁਝ ਦੇਖਦੇ ਹੋਏ ਮੈਨੂੰ ਕੇਂਦਰ ਦੀ ਸਰਕਾਰ ਨੇ ਮੇਰੀ ਕਮਲੇ ਨੂੰ ਦੇਖਦੇ ਹੋਏ ਕੇਂਦਰ ਨੇ ਮੇਰੀ ਜਿਹੜੀ ਸਕਿਉਰਟੀ ਦਾ ਵਾਅਦਾ ਕੀਤਾ ਸੀ ਪਰ ਜਿੱਥੇ ਮੈਂ ਸਟੇਟ ਗਵਰਨਮੈਂਟ ਦਾ ਐਮ.ਐਲ.ਏ ਆ ਜਲੰਧਰ ਤੋਂ ਚੁਣਿਆ ਹੋਇਆ ਨਮਾਇੰਦਾ ਹਾਂ ਚੰਨੀ ਜੀ ਮੇਰੀ ਇਹ ਜਿਹੜੀ ਸਟੇਟ ਦੀ ਗਵਰਨਮੈਂਟ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਨਾਂ ਨੇ ਮੇਰੀ ਸਕਿਉਰਟੀ ਵਿਡਰੋ ਕਰ ਲਈ ਸੀ ਬਿਨਾ ਨੋਟਿਸ ਦਿੱਤੇ ਬਿਨਾ ਦੱਸੇ ਮੇਰੀ ਜਿਹੜੀ ਸਕਿਉਰਟੀ ਵਾਪਸ ਲਈ ਕਿ ਮੇਰਾ ਕੋਈ ਵੀ ਜਿੱਦਾਂ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦਾ ਪੁੱਤ ਸਿੱਧੂ ਮੂਸੇਵਾਲਾ ਜਿਸ ਨੇ ਪੰਜਾਬ ਦੀ ਆਵਾਜ਼ ਨਹੀਂ ਪੂਰੇ ਵਰਲਡ ਤੇ ਜਾ ਕੇ ਪੰਜਾਬ ਦਾ ਨਾਮ ਬਣਾਇਆ ਉਰੀ ਵੀ ਸਕਿਉਰਟੀ ਬਿਨਾ ਦੱਸੇ ਵਾਪਸ ਲਈ ਸੀ ਕਈ ਏਦਾਂ ਦੇ ਹਾਸੇ ਆ ਕੋਈ ਹਾਸਾ ਮੇਰੇ ਨਾਲ ਵੀ ਹੋ ਸਕਦਾ ਸੀ ਮੇਰੀ ਸਕਿਉਰਟੀ ਪੰਜਾਬ ਦੀ ਗਵਰਨਮੈਂਟ ਨੇ ਵਾਪਸ ਲੈ ਲਈ ਬਿਨਾ ਦੱਸੇ ਇਸ ਕਰਕੇ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਮੈਨੂੰ ਆਪਣੇ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਜੋ ਮੈਂ ਚਾਹਨਾ ਉਸ ਤਰੀਕੇ ਦੇ ਨਾਲ ਮੇਰੀਆਂ ਦੋ-ਤਿੰਨ ਮੈਂ ਐਪਲੀਕੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਵਿੱਚੋਂ ਹਜੇ ਇੱਕ ਐਕਸੈਪਟ ਕੀਤੀ ਗਈ ਹੈ ਅੱਜ ਅਸੀਂ ਕੋਈ ਬਾਹਰ ਲਿਆਂ ਸ਼ਹਿਰਾਂ ਤੋਂ ਬੰਦੇ ਨਹੀਂ ਮੰਗਾਏ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ